ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਸ਼ੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ, ਸਿੰਘ ਬਿਸਾਲਾ। ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸ਼ਾ। ਯਾ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਊਦਤ, ਬੰਦੋਂ ਕਰ ਅਨੁਰਾਗ।
ਏਕੰਕਾਰ ਸਤਿਗੁਰੂ ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਵਾਹਿਗੁਰੂ ਜੀ ਕੀ ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸ਼ਨ ਸੋਏ। ਦੋਹਰਾ। ਜਾਤਿ ਸਨਮੁਖ ਦੁਰਗ ਕੇ ਸਰ ਗੋਲੀ ਲਗ ਘਾਏ, ਗਿਰੈ ਦੜਾ ਦੜ ਤੁਰਤ ਹੈ ਏਕ ਬਾਰ ਸਮੁਦਾਏ। ਜਾਤਿ ਸਨਮੁਖ ਦੁਰਗ ਕੇ ਸਰ ਗੋਲੀ ਲਗ ਘਾਏ, ਗਿਰੈ ਦੜਾ ਦੜ ਤੁਰਤ ਹੈ ਏਕ ਬਾਰ ਸਮੁਦਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਹੋ ਕੇ ਆਪਣੇ ਸਮੇਂ ਤੇ ਸਵਾਸਾਂ ਨੂੰ ਸਫਲ ਬਣਾ ਰਹੇ ਵਡਭਾਗੀ ਸਤਸੰਗੀ ਜਨੋ, ਚਿੱਤ ਦੀ ਇਕਾਗਰਤਾ ਲਈ, ਮਨ ਦੀ ਇਕਾਗਰਤਾ ਲਈ ਸਾਰੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਤੇ ਗੜ੍ਹੀ ਦੇ ਸਮੂਹ ਸ਼ਹੀਦਾਂ ਦੀ ਕਥਾ ਆਪਾਂ ਸਰਵਣ ਕਰ ਰਹੇ ਹਾਂ। ਗੁਰੂ ਸਾਹਿਬ ਮੋਰਚਾ ਅੱਡ ਕੇ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਸਾਰੀ ਵਿਉਂਤਬੰਦੀ ਕਰ ਲੈਂਦੇ ਨੇ। ਸਾਰੇ ਸਿੰਘਾਂ ਦੇ ਜਥੇ ਬਣਾ ਕੇ ਇੱਕ ਇੱਕ ਜਥੇਦਾਰ ਥਾਪ ਦਿੱਤਾ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉੱਚੀ ਅਟਾਰੀ ਵਿੱਚ ਹਨ। ਇਤਿਹਾਸ ਕਹਿੰਦਾ ਪਹਿਲੋਂ ਵੱਡੇ ਸਾਹਿਬਜ਼ਾਦੇ ਭਾਈ ਮਾਨ ਸਿੰਘ, ਭਾਈ ਦਇਆ ਸਿੰਘ ਇਹ ਸਾਹਿਬਾਂ ਦੇ ਕੋਲ ਨੇ। ਦੋ ਸਿੰਘ ਗੇਟ ਤੇ ਪਹਿਰੇਦਾਰ ਲਾਏ ਨੇ, ਬੜੇ ਧਿਆਨ ਦੇ ਨਾਲ ਉਹ ਰਾਖੀ ਕਰ ਰਹੇ ਹਨ। ਸੈਨਾ ਦਾ ਆਲੇ ਦੁਆਲੇ ਹੜ੍ਹ ਆਇਆ ਹੋਇਆ ਹੈ। ਜਦੋਂ ਇਹਨਾਂ ਨੇ ਗੜ੍ਹੀ ਦੇ ਨੇੜੇ ਢੁਕਣਾ ਸ਼ੁਰੂ ਕੀਤਾ, ਸਤਿਗੁਰਾਂ ਦਾ ਹੁਕਮ ਹੋਇਆ, ਅਜੇ ਸਿੰਘ ਬਾਹਰ ਨਹੀਂ ਆਏ ਜੀ। ਸਿੰਘਾਂ ਨੇ ਗੜ੍ਹੀ ਦੇ ਉੱਤੋਂ ਇਹਨਾਂ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ, ਸਾਹਿਬਾਂ ਨੇ ਤੀਰ ਮਾਰਨੇ ਆਰੰਭ ਕਰ ਦਿੱਤੇ। ਇਸ ਪ੍ਰਕਾਰ ਜਬ ਨੇਰ ਭਾ ਸ੍ਰੀ ਗ੍ਰਾਹ ਮੈਂ ਆਏ, ਅੰਤਰ ਤੇ ਤਬ ਸੂਰਮੇ ਗੋਰੀ ਸਰ ਬਰਖਾਏ, ਗੋਲੀਆਂ ਦੀ ਵਰਖਾ।
ਇਸ ਤਰ੍ਹਾਂ ਇਸ ਜੰਗ ਦੀ ਆਰੰਭਤਾ ਹੋਈ। ਕਿਵੇਂ ਜੰਗ ਦੇ ਵਿੱਚ ਸਿੰਘਾਂ ਨੇ ਸਮੇਂ ਦੇ ਹਾਕਮ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ, ਉਹਦਾ ਜ਼ਿਕਰ ਅੱਜ ਤੋਂ ਆਰੰਭ ਹੁੰਦਾ ਹੈ। ਚਮਕੌਰ ਦਾ ਯੁੱਧ ਜਿਵੇਂ ਆਰੰਭ ਹੋਇਆ, ਇਸ ਕਥਾ ਦੇ ਵਿੱਚ ਇਹਦਾ ਜ਼ਿਕਰ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਕੀਤਾ ਹੈ। ਜਾਤ ਜੇ ਸਨਮੁਖ ਦੁਰਗ ਕੇ ਸਰ ਗੋਲੀ ਲਗ ਘਾਏ, ਗਿਰੈ ਧੜਾ ਧੜ ਤੁਰਤ ਹੀ ਏਕ ਬਾਰ ਸਮੁਦਾਇ। ਕਹਿਣ ਲੱਗੇ ਜਿਹੜੇ ਗੜ੍ਹੀ ਦੇ ਨੇੜੇ ਜਾਂਦੇ ਨੇ, ਕਿਲ੍ਹੇ ਦੇ ਨੇੜੇ ਜਾਂਦੇ ਹਨ, ਬੜੀ ਛੇਤੀ ਉਹਨਾਂ ਨੂੰ ਆਪਣੀ ਗੋਲੀ ਦੀ ਮਾਰ ਹੇਠ ਸਿੰਘ ਲੈ ਆਉਂਦੇ ਨੇ। ਦੜਾ ਦੜ ਇਹ ਧਰਤੀ ਤੇ ਡਿੱਗਦੇ ਨੇ, ਖੜਾਕ ਹੁੰਦਾ, ਘੋੜੇ ਮਰਦੇ ਨੇ। ਹਾਕਮ ਦੀ ਸੈਨਾ ਦੇ ਇਹ ਸਿਪਾਹੀ ਜਿਹੜੇ ਨੇ ਘੋੜਿਆਂ ਤੋਂ ਗੋਲੀਆਂ ਖਾ ਕੇ ਡਿੱਗ ਰਹੇ ਹਨ। ਭੁਜੰਗ ਪ੍ਰਿਆਤ ਛੰਦ। ਗੁਰੂ ਜੀ ਪ੍ਰਹਾਰੇ, ਗੁਰੂ ਜੀ ਪ੍ਰਚਾਰੇ, ਸੁਨੋ ਸਿੰਘ ਮੇਰੇ, ਜਬੈ ਸਾਮ ਦਾਮ ਨ ਭੇਦੰ ਸੁਹੇਰੇ। ਸਤਿਗੁਰੂ ਸਿੰਘਾਂ ਨੂੰ ਸਮਝਾਉਂਦੇ ਨੇ ਵੀ ਜਦੋਂ ਸਾਮ ਦਾਮ ਦੇ ਨਾਲ ਗੱਲ ਨਾ ਬਣੇ ਤਾਂ ਮੈਂ ਅਜੁੱਧ ਪੈ ਨਿਜ ਹਾਥ ਘਾਲੈ, ਬਨੀ ਬਾਤ ਸੋਈ ਸਮੈ ਜਾਉ ਨ ਟਾਲੈ। ਫਿਰ ਆਪਣੇ ਹੱਥਾਂ ਵਿੱਚ ਤਲਵਾਰ ਚੁੱਕ ਲੈਣੀ ਚਾਹੀਦੀ ਹੈ। ਜਿਹੜੀ ਗੱਲ ਤੋਂ ਅਸੀਂ ਡਰਦੇ ਸਾਂ, ਸਾਹਿਬ ਆਖਿਆ ਉਹ ਗੱਲ ਬਣ ਚੁੱਕੀ ਹੈ। ਅਸੀਂ ਚਾਹੁੰਦੇ ਸੀ ਮਨੁੱਖਤਾ ਦਾ ਇੰਨਾ ਵੱਡਾ ਨੁਕਸਾਨ ਨਾ ਹੋਵੇ, ਭਾਵੇਂ ਇਹ ਮੁਸਲਮਾਨ ਨੇ, ਤੁਰਕ ਨੇ, ਪਹਾੜੀ ਰਾਜੇ ਨੇ, ਸਾਰਿਆਂ ਨੂੰ ਅਸੀਂ ਇੱਕ ਬਰਾਬਰ ਰੁਤਬਾ ਦਿੰਦੇ ਹਾਂ, ਸਾਰਿਆਂ ਦੇ ਵਿੱਚ ਰੱਬ ਦੀ ਜੋਤ ਹੈ, ਪਰ ਅੱਜ ਸਾਨੂੰ ਟਾਕਰਾ ਕਰਨਾ ਪੈਣਾ ਹੈ। ਜਿਹੜੀ ਗੱਲ ਤੋਂ ਮੈਂ ਡਰਦਾ ਰਿਹਾ, ਜਿਸ ਗੱਲ ਤੋਂ ਮੇਰੇ ਮਨ ਵਿੱਚ ਇਹ ਸੀ ਵੀ ਜੰਗ ਟਲ ਜਾਏ, ਉਹ ਇਹਨਾਂ ਨੇ ਜਾਣ ਕੇ ਕੀਤਾ ਹੈ। ਇਸ ਕਰਕੇ ਪੂਰਾ ਤੀਰ ਗੋਰਿਨ ਤੇ ਮਾਰ ਗੇਰੋ, ਮਿਟੈ ਨਾ ਆਰਾਤੀ ਜਬੈ ਨੇਰ ਹੇਰੋ। ਸਭ ਆਖਿਆ ਛੇਤੀ ਛੇਤੀ ਗੋਲੀਆਂ ਚਲਾ ਦਿਓ। ਉੱਚੀ ਆਵਾਜ਼ ਵਿੱਚ ਸਤਿਗੁਰੂ ਕਹਿੰਦੇ ਨੇ, ਸੱਜਣੋ, ਇਹਨਾਂ ਨੂੰ ਜਿਉਂਦੇ ਨਹੀਂ ਛੱਡਦਾ। ਹੁਣ ਜਿਹੜੇ ਨੇੜੇ ਆ ਰਹੇ ਨੇ, ਆਪਾਂ ਜੇ ਇਹਨਾਂ ਤੇ ਵਾਰ ਕਰ ਦਿਆਂਗੇ, ਗੋਲੀਆਂ ਚਲਾ ਦਿਆਂਗੇ ਤੇ ਮਾਰ ਕੇ ਇਹਨਾਂ ਨੂੰ ਮਿਟਾ ਦਿਓ, ਪਹਿਲੋਂ ਚਲਾ ਦਿਓ, ਉਹਨਾਂ ਦੀ ਉਡੀਕ ਨਹੀਂ ਕਰਨੀ ਵੀ ਉਹ ਜੰਗ ਸ਼ੁਰੂ ਕਰਨ। ਇਸ ਕਰਕੇ ਨੇੜੇ ਹੋਣ ਵਾਲੇ ਵਿਅਕਤੀ ਜਿਹੜੇ ਇਹਨਾਂ ਦੀ ਸੈਨਾ ਦੇ ਨੇ, ਉਹ ਵਾਪਸ ਨਾ ਜਾਣ। ਮਿਟੈ ਨਾ ਅਰਾਤੀ ਜਬੈ ਨੇਰ ਹੇਰੋ। ਜਦੋਂ ਨੇੜੇ ਆਉਂਦੇ ਵੇਖੋ ਤੇ ਸਾਹਿਬ ਆਖਿਆ ਚੇਤੇ ਰੱਖਿਓ, ਇਹਨਾਂ ਨੂੰ ਜਿਉਂਦੇ ਨਹੀਂ ਛੱਡਣਾ। ਉਸੇ ਟਾਈਮ ਗੋਲੀਆਂ ਦੀ ਵਾਛੜ ਕਰੋ। ਕਰਾ ਚੌਲ ਕਾਟੋ, ਕਰੋ ਖੰਡ ਖੰਡੇ, ਪਛਾ ਮੁੱਛ ਕਾਟੋ ਘਮੰਡੋ ਪ੍ਰਚੰਡੇ। ਸਤਿਗੁਰਾਂ ਆਖਿਆ ਆਪਣੇ ਹਰ ਸ਼ਸਤਰ ਦੀ ਵਰਤੋਂ ਕਰੋ, ਤੀਰ, ਤਲਵਾਰ, ਨੇਜੇ, ਇਹ ਸਾਰੇ ਆਪਣੇ ਆਪਣੇ ਫੜ ਲਵੋ, ਇਹਨਾਂ ਦੇ ਅੰਗ ਕੱਟ ਕੱਟ ਕੇ ਸੁੱਟ ਦਿਓ। ਛੇਤੀ ਛੇਤੀ ਇਹਨਾਂ ਤੇ ਆਪਣਾ ਹੱਲਾ ਬੋਲਣਾ ਹੈ। ਪ੍ਰਭੂ ਬਾਕ ਸੁਣ ਕੇ ਭਏ ਸਾਵਧਾਨਾ, ਕਰੈ ਤਾਨ ਤਾਨਾ, ਤਜੈ ਚਾਪ ਬਾਨਾ। ਸਤਿਗੁਰਾਂ ਦੇ ਪਾਕ ਬਚਨ ਸੁਣ ਕੇ ਸਿੱਖ ਬਿਲਕੁਲ ਸਾਵਧਾਨ ਹੋ ਗਏ, ਸੁਚੇਤ ਹੋ ਗਏ। ਫਿਰ ਵਲ ਦੇ ਨਾਲ ਤਾਣ ਤਾਣ ਕੇ ਆਪਣੇ ਤੀਰ ਕਮਾਨ ਛੱਡਦੇ ਰਹੇ, ਜਿਨ੍ਹਾਂ ਕੋਲ ਜਿਹੜਾ ਸ਼ਸਤਰ ਸੀ, ਕਿਉਂਕਿ ਬਹੁਤ ਘੱਟ ਗਿਣਤੀ ਹੈ ਸਿੰਘਾਂ ਦੀ ਤੇ ਬਹੁਤ ਹੀ ਘੱਟ ਸ਼ਸਤਰ ਨਾਲ ਬਚੇ ਨੇ, ਹੜ੍ਹ ਵਿੱਚੋਂ ਆਏ ਹਨ। ਜੋ ਕੁਝ ਨੇੜੇ ਸੀ ਘੋੜਿਆਂ ਤੇ ਬਚਿਆ ਉਹ ਲੈ ਕੇ ਆਏ ਨੇ। ਬਹੁਤ ਕੁਝ ਪਰਿਵਾਰ ਨਹੀਂ, ਬੜਾ ਕੁਝ ਸਰਸਾ ਦੀ ਭੇਟ ਚੜ੍ਹ ਗਿਆ। ਕਈ ਸਿੰਘ ਵੀ ਸਰਸਾ ਦੀ ਨਦੀ ਦੇ ਭੇਟ ਚੜ੍ਹੇ। ਜਿਹੜੇ ਬਚੇ ਨੇ ਉਹ ਆਪਣੇ ਤਰੀਕੇ ਦੇ ਨਾਲ ਸਮੇਂ ਦਾ ਦੇ ਹਾਕਮ ਦਾ ਗੁਰੂ ਹੁਕਮ ਵਿੱਚ ਰਹਿ ਕੇ, ਗੁਰੂ ਸਾਹਿਬਾਂ ਦੀ ਸੱਤਿਆਂ ਲੈ ਕੇ ਉੱਥੇ ਨਾਮ ਦੀ ਤਾਕਤ ਵਰਤੇ ਜੀ ਵਰਤਦੀ ਹੈ ਜੀ। ਅਸੀਂ ਪੜ੍ਹਦੇ ਰੋਜ਼ ਆ, ਸਾਨੂੰ ਮੰਨਣਾ ਨਹੀਂ ਆਇਆ। ਸਤਿਗੁਰਾਂ ਆਖਿਆ ਜਦੋਂ ਗੁਰੂ ਮਿਹਰ ਕਰਦਾ ਨਾ, ਉਦੋਂ ਫਿਰ ਨੀਕੀ ਕੀਰੀ ਮੈਂ ਕਲ ਰੱਖੈ। ਆਪਾਂ ਕਈਆਂ ਨੇ ਤੇ ਸ਼ੰਕਾ ਹੀ ਕਰ ਲਿਆ ਨੀ ਜੀ, ਚਾਲੀ ਕਿਵੇਂ ਮੁਕਾਬਲਾ ਕਰ ਸਕਦੇ ਨੇ ਜੀ, ਇਹਨਾਂ ਨਾਲ ਕਿਵੇਂ ਲੜੇ। ਉਹ ਗੁਰੂ ਤੇ ਕਹਿੰਦਾ ਇੱਕ ਕੀੜੀ ਵਿੱਚ ਉਹ ਆਪਣੀ ਕਲਾ ਟਿਕਾ ਦੇ, ਕੀੜੀ ਨੂੰ ਇੰਨੀ ਤਾਕਤ ਦਿੰਦਾ, ਪਸ ਭਸਮ ਕਰੈ ਲਸ਼ਕਰ ਕੋਟ ਲੱਖ ਹੈ। ਅਸੀਂ ਮੰਨਿਆ ਨਹੀਂ ਗੁਰੂ ਨੂੰ। ਜਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਤਾ। ਗੁਰੂ ਤੇ ਕਹਿੰਦਾ ਤੇਰਾ ਤੇ ਤੂੰ ਜ਼ੋਰ ਹੀ ਕੋਈ ਨਹੀਂ, ਤੂੰ ਤੇ ਅਰਦਾਸ ਕਰ, ਤੁਧ ਬਿਨ ਦੂਜਾ ਨਾਹੀ ਕੋਏ। ਅਸੀਂ ਆਖਿਆ ਨਾ ਮੈਂ ਕਰ ਰਿਹਾ ਜੀ, ਮੈਂ ਕੀਤਾ, ਮੈਂ ਆਹ ਕੁਝ ਕਰ ਰਿਹਾ, ਗੁਰੂ ਕਰਾਂਦਾ ਜੀ ਤਾਂ ਕਰਦੇ ਹੋ। ਤੁਧ ਬਿਨ ਦੂਜਾ ਨਾਹੀ ਕੋਏ। ਕੀ ਆਖਿਆ ਅੱਗੇ ਪੰਜਵੇਂ ਪਾਤਸ਼ਾਹ ਨੇ? ਤੂੰ ਕਰਤਾਰ ਕਰੈ ਸੋ ਹੋਏ। ਜਿਨ੍ਹਾਂ ਨੇ ਅੰਮ੍ਰਿਤ ਪਾਨ ਨਹੀਂ ਕੀਤਾ ਉਹ ਸੁਚੇਤ ਹੋਣ। ਨੌ ਗੁਣ ਤੁਹਾਨੂੰ ਦਿੰਦਾ ਗੁਰੂ ਗੋਬਿੰਦ ਸਿੰਘ ਸਾਹਿਬ, ਪੰਜ ਪੰਜਾਂ ਪਿਆਰਿਆਂ ਰਾਹੀਂ, ਚਾਰ ਚਾਰੇ ਸਾਹਿਬਜ਼ਾਦੇ ਨੇ। ਅਜੀਤ ਅਜਿੱਤ ਹੋਣਾ, ਜੁਝਾਰ ਜੂਝਣ ਦਾ ਗੁਣ, ਲੜਨ ਦੀ ਤਾਕਤ, ਜ਼ੋਰ ਤਾਕਤ, ਜੋਰਾਵਰ, ਜੁਝਾਰ ਦਾ ਅਰਥ ਜੂਝਣਾ, ਫਤਿਹ। ਜਿਹਦੇ ਕੋਲੇ ਤਿੰਨ ਗੁਣ ਹੋਣਗੇ, ਅਚਿੱਤ ਹੋਣਾ, ਜੂਝਣਾ ਆਉਂਦਾ ਹੋਵੇ, ਇੱਕ ਸਰੀਰ ਦੀ ਤਾਕਤ ਹੋਵੇ, ਤੇ ਉਹਦੇ ਫਤਿਹ ਹੋਏਗੀ ਉਹਦੀ ਹਰ ਮੈਦਾਨ 'ਚ। ਫਿਰ ਆਖਿਆ ਸਨ ਸਿਪਾਹੀ ਦੇ ਗੁਣ ਮੈਂ ਤੁਹਾਨੂੰ ਸੰਤ ਦੇ ਵੀ ਦਿਆਂਗਾ। ਸੰਤ ਦੇ ਗੁਣ ਪੰਜ ਪਿਆਰਿਆਂ ਨੇ ਦਿੱਤੇ: ਦਇਆ, ਧਰਮ, ਹਿੰਮਤ, ਮੋਹਕਮ, ਦਿਆਲੂ। ਦਿਆਲੂ ਦੇ ਅੰਦਰ ਹੀ ਧਰਮ ਹੋਏਗਾ ਜੀ। ਧੌਲ ਧਰਮ, ਦਇਆ ਕਾ ਪੂਤ, ਇਹ ਦਇਆ ਦਾ ਪੁੱਤਰ ਹੈ। ਫਿਰ ਸੰਸਾਰ ਪ੍ਰਤੀ ਲਗਾਅ ਨਾ ਹੋਵੇ, ਸੰਸਾਰ ਵਿੱਚ ਰਹਿੰਦਿਆਂ ਗੁਰਮੁਖ ਬਣ ਜੇ, ਮੋਹਕਮ। ਦਇਆ, ਧਰਮ ਤੇ ਹਿੰਮਤ। ਹੁਣ ਜਿਹਨੇ ਧਰਮ ਨੂੰ ਕਮਾਉਣਾ ਹਿੰਮਤ ਚਾਹੀਦੀ, ਨਹੀਂ ਤੇ ਸਵੇਰੇ ਉੱਠੇ ਨਹੀਂ ਜਾਣਾ। ਆਪਾਂ ਆਖਿਆ ਜੀ ਬੜਾ ਯਤਨ ਕੀਤਾ ਜੀ, ਨਹੀਂ ਅੰਮ੍ਰਿਤ ਵੇਲਾ ਤੇ ਬਣਦਾ ਹੀ ਨਹੀਂ ਸਾਡਾ। ਰੋਜ਼ ਆਖ ਕੇ ਪੈਂਦੇ ਹਾਂ ਵੀ ਅੱਜ ਜਾਣਾ ਗੁਰਦੁਆਰੇ ਅੰਮ੍ਰਿਤ ਵੇਲੇ, ਅੱਜ ਜਾਣਾ ਦੁੱਖ ਨਿਵਾਰਨ ਸਾਹਿਬ, ਅੱਜ ਕਰਾਂਗੇ ਨਿਤਨੇਮ, ਪਰ ਗੱਲ ਹੀ ਨਹੀਂ ਬਣਦੀ। ਹਿੰਮਤ ਵੀ ਪਰਮੇਸ਼ਰ ਨੇ ਦਿੱਤੀ ਸਾਨੂੰ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪ ਪੰਜਾਂ ਪਿਆਰਿਆਂ ਦੇ ਪੰਜ ਸੀਸ ਲੈ ਕੇ ਇਹ ਗੁਣ ਮੈਂ ਆਪਣੇ ਖਾਲਸੇ 'ਚ ਭਰਨੇ ਨੇ।
ਪਰਿਵਾਰ ਪ੍ਰਤੀ ਤੇਰਾ ਲਗਾਅ ਘਟ ਜਾਏਗਾ ਜਦੋਂ ਤੇਰੇ ਤਨ ਤੇ ਪੰਜ ਕਕਾਰ ਸਜਣਗੇ। ਤੇ ਪੰਜਵਾਂ ਸਾਹਿਬ, ਸਾਹਿਬ ਦਾ ਅਖਰੀ ਅਰਥ ਹੁੰਦਾ ਸਰਦਾਰੀ। ਆਪਾਂ ਆਮ ਸਾਹਿਬ ਵਰਤਦੇ ਹਾਂ ਵੀ ਸਾਹਿਬ ਜਾ ਰਿਹਾ, ਚੰਗਾ ਅਫਸਰ ਹੋਵੇ, ਜਾਂ ਜਿਹੜੇ ਮੁਲਾਜ਼ਮ ਨੇ ਉਹ ਵਰਤਦੇ ਨੇ ਆਪਣੇ ਵੱਡੇ ਅਫਸਰ ਲਈ। ਤੇ ਸਤਿਗੁਰਾਂ ਤੇ ਛਾਤੀ ਠੋਕ ਕੇ ਆਖਿਆ ਸੀ ਤੁਹਾਡੇ ਵੱਲ ਉਂਗਲ ਕਰਕੇ, ਜਿਨ ਕੀ ਜਾਤ ਬਰਨ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਤਿਨਹੀ ਕੋ ਸਰਦਾਰ ਬਨਾਉ ਤਬੈ ਗੋਬਿੰਦ ਸਿੰਘ ਨਾਮ ਕਹਾਉ। ਜਿਨ੍ਹਾਂ ਲੋਕਾਂ ਨੂੰ ਅਸੀਂ ਮੰਜੀ ਤੇ ਨਹੀਂ ਸੀ ਬਹਿਣ ਦਿੰਦੇ, ਜ਼ਿਮੀਂਦਾਰ ਜਿਹੜੇ ਨੇ ਕਾਮਿਆਂ ਨੂੰ ਥੱਲੇ ਬਿਠਾਉਂਦੇ ਸੀ ਵੀ ਤੂੰ ਨੀਵੀਂ ਜਾਤ ਦਾ ਜਾਂ ਕੰਮ ਕਰਨ ਵਾਲਾ ਮੰਜੇ ਤੇ ਨਹੀਂ ਬਹਿ ਸਕਦਾ। ਬਾਬੇ ਆਖਿਆ ਤੇਰੇ ਨਾਮ ਨਾਲ ਸਰਦਾਰ ਲੱਗੇਗਾ, ਤੂੰ ਸਾਹਿਬ ਬਣ ਜਾਏਗਾ, ਪੰਜ ਕਕਾਰੀ ਹੋ, ਤੇਰੇ ਨਾਮ ਨਾਲ ਸਿੰਘ ਲਾ ਦਿਆਂਗੇ, ਸ਼ੇਰ ਬਣਾ ਦਿਆਂਗੇ ਤੈਨੂੰ। ਬਣਾਇਆ ਬਾਬੇ ਨੇ। ਉਹਨਾਂ ਕੁਝ ਸ਼ੇਰਾਂ ਦੇ ਸਮੂਹ ਦੇ ਵਿੱਚ ਨੇ ਸਤਿਗੁਰੂ, ਸਿੰਘ ਨਹੀਂ ਸਨ, ਸ਼ੇਰ ਨੇ ਸਤਿਗੁਰਾਂ ਦੇ। ਸ਼ੇਰ ਤੇ ਕੀ ਹੋਵੇ ਤੇ ਭਾਜੜ ਪਾ ਦਿੰਦਾ। ਚਾਲੀ ਸ਼ੇਰਾਂ ਦਾ ਸਮੂਹ ਹੈ ਗੁਰੂ ਨਾਲ, ਤਿੰਨ ਆਪ ਨੇ ਸਾਹਿਬ, ਦੋ ਸਾਹਿਬਜ਼ਾਦੇ, ਸਤਿਗੁਰੂ ਆਪ, ਤਿੰਨ ਪਿਆਰੇ ਵੀ ਨਾਲ ਸਨ ਇਹਨਾਂ ਸਿੰਘਾਂ ਦੇ ਵਿੱਚ। ਇਤਿਹਾਸਕਾਰ ਕਹਿੰਦਾ ਪੂਰਾ ਤਾਣ ਤਾਕਤ ਹੈ ਉਹਨਾਂ ਕੋਲ, ਤੇਰਾ ਜ਼ੋਰ ਤੇਰੀ ਮਨ ਟੇਕ, ਤਾਕਤ ਮੇਰੀ ਥੋੜ੍ਹਾ ਹੈ, ਤੇਰਾ ਜ਼ੋਰ। ਅਸੀਂ ਆਖਿਆ ਮੈਂ ਤਾਕਤਵਰ, ਮੇਰੇ ਕੋਲ ਇੰਨੀ ਸਮਰੱਥਾ, ਮੈਂ ਇਲਾਕੇ ਦਾ M P M L A ਨਹੀਂ। ਬਾਬਾ ਕਹਿੰਦਾ ਦੇਣ ਵਾਲਾ ਪਰਮੇਸ਼ਰ ਹੈ, ਕਹਿ ਸਾਰਾ ਕੁਝ ਉਹਦਾ। ਤਾਂ ਹੀ ਤੇ ਆਖਿਆ ਮੱਥਾ ਟੇਕਣ ਲੱਗਿਆ ਵੀ ਸਿਰ ਲਾਣਾ ਥੱਲੇ, ਨੱਕ ਰਗੜਨਾ। ਕਿਉਂ? ਇੱਥੇ ਆ ਕੇ ਕਹਿ ਦੇਣਾ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਸੌਂਪਤੇ ਸੌਂਪਤੇ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ। ਮੇਰਾ ਕੁਝ ਵੀ ਨਹੀਂ, ਆਪਣਾ ਕੀਤਾ ਕਿਛੁ ਨਾ ਹੋਵੈ। ਸਤਿਗੁਰੂ ਆਖਿਆ ਕੁਝ ਵੀ ਨਹੀਂ ਹੁੰਦਾ ਤੇਰਾ ਕੀਤਾ, ਸੋ ਕੀਚੈ ਜੇ ਕਰ ਸਕੀਐ। ਤੇਰਾ ਜ਼ੋਰ ਤੇਰੀ ਮਨ ਟੇਕ, ਤੇਰਾ ਹੀ ਜ਼ੋਰ ਹੈ, ਤੇਰੀ ਤਾਕਤ ਨਾਲ ਫਿਰ ਰਿਹਾ, ਤੇਰਾ ਹੀ ਆਸਰਾ ਹੈ। ਦੋ ਸ਼ਬਦ ਵਰਤੇ ਜੀ, ਜ਼ੋਰ ਤੇ ਟੇਕ। ਜਿਹਦੇ ਕੋਲ ਇਹ ਆ ਜਾਣ ਨਾ, ਉਹ ਜ਼ਿੰਦਗੀ 'ਚ ਕਾਮਯਾਬ ਹੋ ਜਾਂਦਾ ਵੀ ਤੇਰੀ ਤਾਕਤ ਨਾਲ ਚੱਲਦਾ ਫਿਰਨਾ, ਤੇਰੇ ਆਸਰੇ ਨਾਲ ਲਗਾਏ ਫਿਰ ਰਿਹਾ, ਬਸ ਤੇਰਾ ਹੀ ਆਸਰਾ ਸਾਨੂੰ, ਹੋਰ ਕੁਝ ਵੀ ਨਹੀਂ ਸਾਡੇ ਕੋਲ।
ਇਹ ਆਸਰਾ ਲੈਣ ਵਾਸਤੇ ਫਿਰ ਮਨ ਨੇ ਆਖਿਆ, ਦਾਤਾ ਕੀ ਕਰਾਂ, ਵੀ ਆਸਰਾ ਤੇ ਮਿਲਦਾ ਹੀ ਨਹੀਂ ਪਿਆ। ਸਤਿਗੁਰਾਂ ਆਖਿਆ, ਇੱਕ ਕੰਮ ਭੁੱਲ ਗਿਆ ਹੈ ਜਿਹੜਾ ਕਰਨ ਆਇਆ ਸੀ। ਸਦਾ ਸਦਾ ਜਪ ਨਾਨਕ ਏਕ। ਪੰਜ ਕੁ ਬਾਣੀਆਂ ਪੜ੍ਹੀਆਂ, ਉਬਾਸੀਆਂ ਲਈਆਂ, ਬੜਾ ਆਕੜਿਆ ਵੀ ਪੰਜ ਬਾਣੀਆਂ ਪੜ੍ਹ ਲੈਂਦੇ ਹਾਂ, ਸੋਦਰ ਕਰ ਲੈਂਦੇ ਹਾਂ। ਨਹੀਂ, ਸਾਰਾ ਦਿਨ ਹਰ ਸਾਹ ਦੇ ਨਾਲ ਚਿੰਤਨ ਕਰ, ਹਰ ਸਵਾਸ ਦੇ ਨਾਲ ਸਿਮਰਨ ਕਰਨਾ ਤਾਂ ਗੱਲ ਬਣੇਗੀ। ਇਹ ਤੇ ਆਰੰਭਤਾ ਇਹਦੇ ਸਿਖਾਉਣ ਦਾ ਢੰਗ ਸੀ ਵੀ ਪੰਜ ਜ਼ਰੂਰ ਪੜ੍ਹਨੀਆਂ ਨੇ, ਪਰ ਇੱਥੇ ਬਸ ਨਾ ਕਰੀਂ, ਚੌਵੀ ਘੰਟੇ ਲੱਗਾ ਰਹਿ, ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਸਿੰਘ ਤਿਆਰ ਬਰ ਤਿਆਰ ਨੇ, ਬਾਣੀ ਦੀ ਸੱਤਾ ਵਰਤ ਰਹੀ ਹੈ। ਨਿੱਕੀ ਕੀੜੀ ਮਹਿ ਕਲ ਰੱਖ ਹੈ, ਉਸ ਕੀੜੀ ਦੇ ਵਿੱਚ ਕਲ ਰੱਖੀ ਪਰਮੇਸ਼ਰ ਨੇ। ਇੱਥੇ ਸਿੰਘਾਂ ਦੇ ਅੰਦਰ ਆਪਣੀ ਨਾਮ ਦੀ ਸੱਤਾ ਟਿਕਾਈ। ਜੈਸੇ ਬਿਧੈ ਦੋਏ ਚਾਰੀ, ਤਦੈ ਪ੍ਰਾਨ ਕੋ ਬੀਰ ਏਕੈ ਬੰਕੇ ਜੁਝਾਰੀ। ਜਦੋਂ ਇਹ ਸਿੱਖ ਆਪਣਾ ਤੀਰ ਛੱਡਦੇ ਨੇ ਜਾਂ ਹੋਰ ਕੋਈ ਸ਼ਸਤਰ ਚਲਾਉਂਦੇ ਨੇ, ਗੋਲੀ ਚਲਾਉਂਦੇ ਹਨ, ਇੱਕ ਨਾਲ ਗੱਲ ਨਹੀਂ ਬਣਦੀ। ਫਿਰ ਸ਼ਸਤਰ ਇੱਕ ਚੱਲਦਾ ਹੈ, ਕਿਵੇਂ ਜਾਂਦੇ ਨੇ? ਚਲੈ ਸਰਪ ਜੈਸੇ ਬਿਧੈ ਦੋਏ ਚਾਰੀ, ਜਿਵੇਂ ਸੱਪ ਸ਼ੂਕਦਾ ਹੈ, ਤੇਜ਼ ਜਾਂਦੇ ਨੇ, ਸੱਪ ਬੜੇ ਤੇਜ਼ ਦੌੜਦਾ ਜੀ। ਦੋ ਚਾਰਾਂ ਦੀਆਂ ਛਾਤੀਆਂ ਤੀਰ ਵਿੰਨ੍ਹਦੇ ਨੇ, ਸ਼ਰ ਸ਼ਰ ਕਰਦੇ ਤੀਰ ਜਾਂਦੇ ਨੇ। ਤਦੈ ਪ੍ਰਾਨ ਕੋ ਵੀਰ ਬੰਕੇ ਜੁਝਾਰੀ। ਵੱਡੇ ਵੱਡੇ ਦੇ ਯੋਧੇ ਸੂਰਮੇ ਜਿਹੜੇ ਕਹਿੰਦੇ ਸੀ ਹੁਣੇ ਲੈ ਕੇ ਆਏ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਫੜ ਕੇ, ਇੱਕ ਦੂਜੇ ਤੋਂ ਵੱਧ ਹੋ ਕੇ ਚੱਲਦੇ ਨੇ ਵੀ ਮੈਨੂੰ ਭੇਜ ਦਿਓ। ਪਰ ਉਹ ਫਿਰ ਡਿੱਗਦੇ ਨੇ, ਦੜਾ ਦੜ ਧੜਮ ਧੜਮ ਡਿੱਗਦੇ ਨੇ ਘੋੜਿਆਂ ਤੋਂ, ਆਵਾਜ਼ ਆਉਂਦੀ, ਦੂਜੇ ਡਰ ਜਾਂਦੇ ਨੇ, ਪਿੱਛੇ ਹਟ ਜਾਂਦੇ ਹਨ। ਕਿਤੇ ਤੀਰਾਂ ਦੀ ਵਰਖਾ ਗੁਰੂ ਸਾਹਿਬ ਕਰਦੇ ਨੇ ਆਪ, ਕਿਤੇ ਸਿੰਘ ਤੀਰ ਚਲਾ ਰਹੇ ਨੇ, ਕਿਤੇ ਗੋਲੀਆਂ ਚੱਲਦੀਆਂ ਨੇ। ਬਰੂਦੰ ਨਾ ਗੋਰੀ ਗਰੂਹੰ ਨਾਹਿ ਪਾਵੈ, ਪਲੀਤਾ ਬਿਖੈ ਤਾਹੇ ਧੂੜਾ ਭੰਡਾਵੈ। ਸਤਿਗੁਰਾਂ ਆਖਿਆ ਤੁਹਾਡੇ ਕੋਲ ਬਰੂਦ ਨਹੀਂ, ਗੋਲੀਆਂ ਨਹੀਂ, ਪਰ ਪਲੀਤਾ ਧੁਖਾ ਕੇ ਇੱਟਾਂ ਹੀ ਛੱਡ ਦਿਓ, ਗੋਲੀ ਦਾ ਕੰਮ ਕਰਨਗੀਆਂ। ਇਸੇ ਤਰ੍ਹਾਂ ਛੱਡਦੇ ਨੇ, ਤੋਪਾਂ ਬਣ ਬਣ ਕੇ ਚੱਲੀਆਂ ਇੱਟਾਂ। ਇਹ ਛੇਵੇਂ ਜਾਮੇ 'ਚ ਵੀ ਚੱਲੀਆਂ ਸੀ ਜੀ, ਸ਼ਸਤਰ ਨਹੀਂ ਸੀ। ਸਤਿਗੁਰਾਂ ਆਖਿਆ ਬਸ ਇੱਟੇ ਪਾ ਕੇ ਪਲੀਤਾ ਦੇ, ਪਲੀਤਾ ਕਹਿੰਦੇ ਨੇ ਅੱਗ ਲਾਣੀ, ਉਸ ਜਿਹੜੀ ਬਣੀ ਹੁੰਦੀ ਤੋਪ ਉਹਦੇ ਵਿੱਚ ਅੱਗ ਲਾ ਕੇ ਛੱਡ ਦਿੰਦੇ ਸੀ, ਫਿਰ ਬਹੁਤ ਦੂਰ ਜਾ ਕੇ ਡਿੱਗਦਾ ਤੇ ਨੁਕਸਾਨ ਕਰਦਾ ਸੀ ਉਹ, ਹੱਥ ਨਾਲ ਚਲਾਉਣ ਵਾਲੀਆਂ ਤੋਪਾਂ। ਤੋਪੰਗੈ ਛੁਟੈ ਨਾਦ ਹੋਵੈ ਘਨੇਰੇ, ਕੜਾ ਘਾੜ ਮਾਚੀ ਛੁੱਟੀ ਏਕ ਬੇਰੇ। ਬਹੁਤ ਸਾਰੀਆਂ ਬੰਦੂਕਾਂ ਤੋਪਾਂ ਚੱਲੀਆਂ, ਇੱਕਦਮ ਬੜਾ ਵੱਡਾ ਖੜਾਕ ਹੁੰਦਾ ਹੈ, ਇੱਕੋ ਦਮ ਸਤਿਗੁਰਾਂ ਦੇ ਸਿੰਘ ਵਾਰ ਕਰਦੇ ਨੇ। ਉਧਰ ਦੁਸ਼ਮਣ ਬਹੁਤ ਜ਼ਿਆਦਾ ਨੇ, ਤਰੀਕਾ ਲਾਮਬੰਦੀ ਉਹਨਾਂ ਵੀ ਕੀਤੀ, ਸਾਰੇ ਨਹੀਂ ਚਲਾ ਰਹੇ, ਕੋਈ ਇੱਕ ਇੱਕ ਸੂਬੇਦਾਰ ਹੁੰਦਾ ਅੱਗੇ ਆਪਣੀ ਸੈਨਾ ਲੈ ਕੇ। ਗਿਰੈ ਵੀਰ ਕੁਰਾਨ ਤੇ ਭੂਮ ਜਾਏ, ਮਨੋ ਕੈਫ ਪੀ ਕੇ ਲਿਟੇ ਵੀਰ ਖਾਏ। ਇਤਿਹਾਸਕਾਰ ਕਹਿੰਦਾ ਇਸ ਤਰ੍ਹਾਂ ਇਹਨਾਂ ਦੇ ਵੈਰੀਆਂ ਦੇ, ਕਿਉਂਕਿ ਅਜੇ ਸਤਿਗੁਰਾਂ ਦੇ ਸਿੰਘਾਂ ਦਾ ਕੋਈ ਨੁਕਸਾਨ ਨਹੀਂ ਹੋ ਰਿਹਾ, ਅਜੇ ਉੱਚੀ ਗੜ੍ਹੀ ਦੇ ਵਿੱਚੋਂ ਜੰਗ ਚੱਲ ਰਿਹਾ, ਸਿੰਘ ਥੱਲੇ ਨਹੀਂ ਆਏ ਅਜੇ।
ਪਹਿਲੇ ਦਿਨ ਦਾ ਜਿਹੜਾ ਜੰਗ ਹੈ ਸਾਰੇ ਦਾ ਸਾਰਾ ਗੜ੍ਹੀ ਦੇ ਵਿੱਚ ਰਹਿ ਕੇ ਹੋਇਆ, ਥੱਲੇ ਨਹੀਂ ਭੇਜਿਆ ਕਿਸੇ ਨੂੰ ਸਾਹਿਬਾਂ ਨੇ। ਜਦੋਂ ਵੇਖਿਆ ਵੀ ਇਹ ਸਾਰਾ ਕੁਝ ਖਤਮ ਹੋਣ ਵਾਲਾ ਹੈ, ਹੁਣ ਸਾਡੇ ਕੋਲ ਗੱਲ ਨਹੀਂ ਬਣਨੀ, ਫਿਰ ਜਦੋਂ ਜ਼ਿਆਦਾ ਨੇੜੇ ਆ ਜਾਏ ਉਦੋਂ ਸਿੰਘ ਥੱਲੇ ਆਉਂਦੇ ਨੇ। ਇਹਨਾਂ ਦੀਆਂ ਲਾਸ਼ਾਂ ਇਸ ਤਰ੍ਹਾਂ ਪਈਆਂ ਨੇ ਜਿਵੇਂ ਸ਼ਰਾਬ ਵਿੱਚ ਧੁੱਤ। ਅਲੰਕਾਰ ਦਿੰਦੇ ਨੇ ਭਾਈ ਸੰਤੋਖ ਸਿੰਘ ਵੀ ਜਿਵੇਂ ਇਹ ਸ਼ਰਾਬ ਪੀ ਕੇ ਨਸ਼ੇ ਵਿੱਚ ਕੋਈ ਲੇਟ ਜਾਏ, ਡਿੱਗ ਪਏ, ਇਸੇ ਤਰ੍ਹਾਂ ਇਹਨਾਂ ਦੁਸ਼ਮਣਾਂ ਦੀਆਂ ਲਾਸ਼ਾਂ ਦੇ ਢੇਰ ਗੜ੍ਹੀ ਤੋਂ ਸਤਿਗੁਰੂ ਵੇਖ ਰਹੇ ਨੇ, ਲੋਕਾਂ ਵਿੱਚ ਦਿਸ ਰਹੇ ਨੇ। ਅਤੇ ਜਿਹੜੇ ਵੇਖਦੇ ਨੇ ਵੀ ਪਤਾ ਨਹੀਂ ਕਹਿੰਦਾ ਸੀ ਚਾਲੀ ਨੇ, ਇਹ ਤੇ ਗੱਲ ਨਹੀਂ, ਇਹ ਤੇ ਚਾਲੀਆਂ ਤੋਂ ਵੱਧ ਲੱਗਦੇ ਨੇ। ਇੰਨਾ ਨੁਕਸਾਨ ਢੇਰ ਲੱਗ ਗਏ ਜੀ ਥੋੜ੍ਹੇ ਸਮੇਂ ਦੇ ਵਿੱਚ ਹੀ, ਲਾਸ਼ਾਂ ਤੇ ਲਾਸ਼ਾਂ, ਬਸ ਖੂਨ ਹੀ ਖੂਨ ਚਾਰੇ ਪਾਸੇ ਵਿਖਾਈ ਦੇ ਰਿਹਾ। ਕਿਸੂ ਮੂੰਡ ਫੁੱਟੈ, ਕਿਸੂ ਤੁੰਡ ਫੁੱਟੈ, ਲਗੈ ਬੇਗ ਗੋਰੀ, ਭੂਮ ਟਾਂਗ ਟੁੱਟੈ। ਕਿਸੇ ਦਾ ਮੂੰਹ ਟੁੱਟਦਾ, ਕਿਸੇ ਦੇ ਹੱਥ ਪੈਰ ਟੁੱਟ ਜਾਂਦੇ ਨੇ, ਕਿਸੇ ਦੀ ਬਾਂਹ ਟੁੱਟ ਜਾਂਦੀ ਹੈ, ਕਿਸੇ ਦੀ ਟੰਗ ਟੁੱਟਦੀ। ਉੱਚੀ ਰੌਲਾ ਪੈ ਲਿਆ, ਹਲਾ ਹਾਲ ਬੋਲੈ, ਰਹਿ ਤੁੰਡ ਮਾਹੀ, ਲਗੈ ਬਾਣ ਦੇਹੀ, ਬਚੈ ਪ੍ਰਾਣ ਨਾਹੀ। ਹੁਣ ਪ੍ਰਾਣ ਤੇ ਨਹੀਂ ਬਚਦੇ। ਉੱਚੀ ਉੱਚੀ ਆਵਾਜ਼ ਕਰਦੇ ਨੇ, ਹੱਲਾ ਮੂੰਹ ਵਿੱਚ ਹੀ ਰਹਿ ਜਾਂਦਾ। ਜਦੋਂ ਤੀਰ ਆਉਂਦਾ ਰੌਲਾ ਪਾਉਂਦੇ ਆਉਂਦੇ ਨਾ, ਤੀਰ ਵੱਜਦਾ ਮੂੰਹ ਹੀ ਟੁੱਟ ਜਾਂਦਾ, ਫਿਰ ਵਿੱਚ ਹੀ ਰਹਿ ਜਾਂਦੀ ਆਵਾਜ਼। ਕੁਝ ਤੇ ਡਰ ਕੇ ਪਿੱਛੇ ਹਟਣੇ ਆਰੰਭ ਹੋ ਗਏ ਪਹਿਲਾਂ ਵੀ ਗੱਲ ਨਹੀਂ ਬਣਨੀ, ਇਹ ਤੇ ਬੜਾ ਵੱਡਾ ਨੁਕਸਾਨ ਕਰ ਰਹੇ ਨੇ, ਇਹ ਤੇ ਬਾਜ ਨਹੀਂ ਹੋਣੇ, ਸਾਡੇ ਤੋਂ ਨਹੀਂ ਸੰਭਾਲੇ ਜਾਣੇ। ਪਰ ਜਿਹਨੂੰ ਇੱਕ ਵਾਰੀ ਵਾਰ ਲੱਗਦਾ ਨਹੀਂ ਬਚਦੇ। ਗਿਰੈ ਅਗਰ ਆਉਂਦੇ ਚਲੇ ਪੁੰਦੇ ਆਵੈਂ, ਮਰੇ ਫਿਰ ਪਾਛੈ ਨਹੀਂ ਕੁਛ ਧਾਵੈਂ। ਫਿਰ ਪਿੱਛੇ ਮੁੜਿਆ ਨਹੀਂ ਜਾਂਦਾ। ਜਿਹੜਾ ਅੱਗੇ ਆ ਰਿਹਾ ਉਹਨੂੰ ਸਿੰਘ ਸਦਾ ਦੀ ਨੀਂਦ ਸੁਆ ਰਹੇ ਹਨ। ਗਿਰੋ ਦੰ ਗਿਰੇ ਦੰ ਦਬੈ ਭੀਮ ਚੰਦ ਸਾਰੇ, ਹੁਤੇ ਗ੍ਰਾਮ ਕੇ ਜਾਟ ਤੀਰੰ ਹਕਾਰੇ। ਫਿਰ ਵੱਡੇ ਵੱਡੇ ਜਿਹੜੇ ਭੀਮ ਚੰਦ ਵਰਗੇ ਨੇ ਇਹਨਾਂ ਨੂੰ ਬੁਲਾਇਆ। ਸਾਰੇ ਜਾਟ ਇੱਕਦਮ ਇਕੱਠੇ ਕੀਤੇ ਜਿਹੜੇ ਵੱਡੇ ਸੂਰਮੇ ਸਨ ਵੀ ਤੁਸੀਂ ਆਓ ਅੱਗੇ। ਲੱਗੇ ਬੂਦਬੇ ਸਿੰਘ ਕੀਤੇ ਪ੍ਰਵੇਸ਼ੇ, ਘਨੇ ਬਾਣ ਮਾਰੇ ਕੇ ਗੋਰੀ ਵਿਸ਼ੇਸ਼ੇ। ਕਹਿੰਦੇ ਨੇ ਸਾਨੂੰ ਦੱਸੋ ਤੁਸੀਂ ਗਿਣਤੀ ਕਿੰਨੀ, ਤੁਸੀਂ ਤੇ ਚਾਲੀ ਕਿਹਾ ਸੀ, ਚਾਲੀ ਇੰਨਾ ਥੋੜ੍ਹਾ ਨੁਕਸਾਨ ਕਰ ਸਕਦੇ ਨੇ। ਮਸ਼ਵਰਾ ਸ਼ੁਰੂ ਹੋ ਗਿਆ, ਕੁਝ ਅੱਗੇ ਲੜਦੇ ਨੇ, ਕੁਝ ਸਲਾਹਾਂ ਕਰਨ ਲੱਗ। ਭੀਮ ਚੰਦ ਨੇ ਸਾਰਿਆਂ ਨੂੰ ਇਕੱਠਿਆਂ ਕੀਤਾ ਵੀ ਛੇਤੀ ਆਓ। ਵੱਡੇ ਵੱਡੇ ਸਾਰੇ ਯੋਧਵੇ ਸੂਰਮੇ ਜਾਟ ਜਿਹੜੇ ਸਨ ਉਹਨਾਂ ਨੂੰ ਬੁਲਾਇਆ ਵੀ ਦੱਸੋ ਤੇ ਸਹੀ। ਜਿਨ੍ਹਾਂ ਦੀ ਗੜ੍ਹੀ ਸੀ ਉਹਨਾਂ ਨੂੰ ਸੱਦ ਲਿਆ, ਫੜ ਕੇ ਲੈ ਆਏ ਵੀ ਤੁਸੀਂ ਕਿੰਨੇ ਵੇਖੇ ਨੇ। ਗ੍ਰਾਮ ਦੇ ਜਾਟ ਛੇਤੀ ਸੱਦ ਲਏ ਜਿਹੜੇ ਨਗਰ ਵਿੱਚ ਰਹਿਣ ਵਾਲੇ ਸਨ, ਜਿਨ੍ਹਾਂ ਨੇ ਜਾ ਕੇ ਸੂਹ ਦਿੱਤੀ ਵੀ ਤੁਸੀਂ ਤੇ ਚਾਲੀ ਆਖਿਆ ਸੀ, ਸੱਚ ਦੱਸੋ, ਝੂਠ ਤੇ ਨਹੀਂ ਬੋਲ ਰਹੇ। ਕਹਿਣ ਲੱਗੇ ਸਾਡਾ ਤੇ ਬੜਾ ਨੁਕਸਾਨ ਹੋ ਰਿਹਾ।
ਦੜਾ ਦੜ ਸੂਰੇ ਗਿਨੈ ਭੂਮ ਮਾਹੀ, ਜਿਤੇ ਨੈਣ ਦੇਖੀ ਕਹੋ ਕਿਉ ਨਾ ਤਾਹੀ। ਤਾੜਨਾ ਕਰਦੇ ਨੇ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪਾ ਦਿੱਤੀ ਵੀ ਤੁਹਾਨੂੰ ਮਾਰ ਮੁਕਾਵਾਂਗੇ ਜੇ ਸੱਚ ਨਾ ਦੱਸਿਆ। ਉਹਨਾਂ ਹੱਥ ਜੋੜੇ, ਮਹਾਰਾਜ ਇੰਨੇ ਹੀ ਸਨ, ਸਾਨੂੰ ਕਿਉਂ ਝਿੜਕ ਰਹੇ ਹੋ, ਮੁਕਾਬਲਾ ਕਰੋ ਤੁਸੀਂ। ਸੁਣੇ ਜਾਟ ਬੋਲੇ ਗਿਣੈ ਹੈ ਨਾ ਕੋਈ, ਪਚਾਸੇ ਕੇ ਚਾਲੀ ਇਦੇ ਵਿੱਚ ਹੋਈ। ਕਹਿਣ ਲੱਗੇ ਚਾਲੀਆਂ ਪੰਜਾਹਾਂ ਤੋਂ ਵੱਧ ਨਹੀਂ, ਗਿਣਤੀ ਤੇ ਨਹੀਂ ਕੀਤੀ, ਬਸ ਪੰਜਾਹ ਤੋਂ ਥੱਲੇ ਨੇ, ਚਾਲੀਆਂ ਤੋਂ ਉੱਤੇ ਨੇ, ਤਰਤਾਲੀ ਸਿੰਘ ਨੇ। ਅਸੀਂ ਚਾਲੀਆਂ ਦਾ ਜ਼ਿਕਰ ਕਰ ਰਹੇ ਹਾਂ, ਚਾਲੀ ਮੁਕਤੇ ਹਨ, ਦੋ ਸਾਹਿਬਜ਼ਾਦੇ ਅਤੇ ਸਤਿਗੁਰੂ ਆਪ, ਤਰਤਾਲੀ। ਵੱਖਰੀ ਵੱਖਰੀ ਕੋਈ ਇੱਕ ਦੋ ਦੀ ਗਿਣਤੀ ਦਾ ਅੱਗਾ ਪਿੱਛਾ ਹੋ ਸਕਦਾ। ਤਿਨੇ ਮਹਿ ਕਿਤੇ ਘਾਵ ਖਾਏ ਬੇਹਾਲੇ, ਚਲਿਓ ਸ਼ਰੁਣ ਜਾਤੋ ਮਰੈ ਅੱਜ ਕੱਲ੍ਹ। ਉਹ ਜਾਟ ਕਹਿੰਦਾ ਹੈ ਜਿਹੜੇ ਪੰਜਾਹ ਨੇ ਉਹ ਸਹੀ ਸਲਾਮਤ ਥੋੜ੍ਹਾ ਨੇ, ਕਈਆਂ ਦਾ ਤੇ ਖੂਨ ਵਗ ਰਿਹਾ ਸੀ, ਉਹੀ ਫੱਟੜ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਵੀ ਫੱਟੜ ਹਨ, ਉਹਨਾਂ ਨੂੰ ਵੀ ਸੱਟਾਂ ਨੇ, ਸਾਰੇ ਸਹੀ ਸਲਾਮਤ ਨਹੀਂ, ਉਹਨਾਂ ਦੇ ਤਨ ਚੋਂ ਤੇ ਖੂਨ ਚੋ ਰਿਹਾ, ਅੱਜ ਕੱਲ੍ਹ ਆਪੇ ਉਹਨਾਂ ਨੇ ਸ਼ਹੀਦ ਹੋ ਜਾਣਾ, ਸਦਾ ਦੀ ਨੀਂਦ ਸੌਂ ਜਾਣਾ। ਤੁਸੀਂ ਤੇ ਡਰ ਰਹੇ ਹੋ, ਪਰ ਉਹਨਾਂ ਦਾ ਗੁਰੂ ਬੜਾ ਤਾਕਤਵਰ ਹੈ, ਪਤਾ ਨਹੀਂ ਕਿਹੜੀ ਤਾਕਤ ਇਹਨਾਂ ਵਿੱਚੋਂ ਭਰਦਾ ਹੈ, ਇਸ ਕਰਕੇ ਤੁਸੀਂ ਡਰੋ ਨਾ। ਵੱਡੀ ਬਾਹਰੀ ਸੈਨ ਪਾਵੈ ਨਾ ਪਾਰਾ, ਕਹਾ ਹੋਹਿ ਗਾਡੇ ਅਬੈ ਲੋਹ ਮਾਰਾ। ਕਹਿਣ ਲੱਗੇ ਹੁਣੇ ਮਰ ਜਾਣਗੇ ਸਾਰੇ, ਐਵੇਂ ਪਿੱਛੇ ਨਾ ਹਟੋ, ਬਸ ਮੁਕਾਬਲਾ ਕਰਦੇ ਰਹੋ। ਭਰੈ ਧੂਲ ਮੁਠੀ ਕਿਤੇ ਮਹਿ ਜੇ ਪਾਵੈ, ਸਭੈ ਸਿੰਘ ਸੰਗੇ ਵਧਾਰੇ ਦਬਾਵੈ। ਉਹ ਜਾਟ ਨੇ ਆਖਿਆ, ਭੀਮ ਚੰਦ ਬੜਾ ਵੱਡਾ ਚੌਧਰੀ ਸੀ ਇਹ, ਰਾਜਾ ਸਾਹਿਬ, ਜੇ ਜਿੰਨੀ ਤੁਹਾਡੀ ਸੈਨਾ ਨਾ ਬਾਹਰ, ਚੇਤੇ ਰੱਖਿਓ, ਇੱਕ ਇੱਕ ਮੁੱਠੀ ਧੂੜ ਦੀ ਇਹਨਾਂ ਦੇ ਹੱਥਾਂ 'ਚ ਦੇ ਦੇ ਤੇ ਗੜ੍ਹੀ 'ਤੇ ਸੁੱਟ ਦੇਣ ਬਸ ਜਾ ਕੇ। ਉਹਦੇ ਜੰਗ ਕਰਨ ਦੀ ਗੱਲ ਕਰਨਾ, ਉਹਨਾਂ ਦੇ ਤਾਂ ਥੱਲੇ ਦੱਬੇ ਜਾਣਾ, ਤੇਰੀ ਸੈਨਾ ਇੰਨੀ, ਅਜੇ ਵੀ ਤੁਸੀਂ ਡਰ ਰਹੇ ਹੋ ਉਹਨਾਂ ਤੋਂ। ਵੀ ਤੇਰੀ ਸੈਨਾ ਇੰਨੀ, ਗਿਣਤੀ ਇੰਨੀ ਹੈ, ਇੱਕ ਇੱਕ ਮੁੱਠੀ ਮਿੱਟੀ ਦੀ ਪਾ ਦੇਣ ਤੇ ਉਹ ਸਿੰਘ ਥੱਲੇ ਦੱਬੇ ਜਾ ਸਕਦੇ ਨੇ, ਤੂੰ ਮੁਕਾਬਲੇ ਦੀ ਗੱਲ ਕਰਨਾ, ਇਹ ਤੋਂ ਵੱਧ ਨਹੀਂ। ਅਸੀਂ ਗਰੰਟੀ ਦਿੰਦੇ ਹਾਂ, ਪੰਜਾਹਾਂ ਤੋਂ ਉੱਤੇ ਨਹੀਂ ਟੱਪਦੇ। ਜਦੋਂ ਸ਼ਹੀਦ ਹੋਏ, ਜਦੋਂ ਤੁਸੀਂ ਫੜੋਗੇ ਗਿਣਦੇ ਹੋ, ਅਸੀਂ ਝੂਠ ਤੁਹਾਨੂੰ ਨਹੀਂ ਕਹਿ ਰਹੇ। ਕਹਾਂ ਜੰਗ ਹੋਵੈ ਅਬ ਅਬੈ ਲੇਹੁ ਮਾਰੀ, ਕਹਾਂ ਏਕ ਰੱਤੀ ਕਹਾਂ ਮੇਰ ਭਾਰੀ। ਕੋਈ ਜੰਗ ਨਹੀਂ ਹੋਣੀ, ਹੁਣੇ ਥੋੜ੍ਹੇ ਚਿਰ 'ਚ ਸਮਾਪਤ ਹੋ ਜਾਣਗੇ। ਇੱਕ ਪਾਸੇ ਸੁਮੇਰ ਪਰਬਤ ਹੈ, ਪਰਬਤ ਜਿੰਨੀ ਸੈਨਾ, ਇੰਨੀ ਵੱਡੀ ਸੈਨਾ ਦਾ ਫੈਲਾਅ, ਤੇ ਇੱਕ ਪਾਸੇ ਰੱਤੀ ਭਰ ਗਿਣਤੀ ਦੇ ਕੁਝ ਸਿੰਘ। ਬੜਾ ਅਨੋਖਾ ਜੰਗ ਸੀ ਜੀ ਦੁਨੀਆ ਦਾ, ਕਦੇ ਨਹੀਂ ਹੋਇਆ ਇਸੇ ਤਰ੍ਹਾਂ। ਇੱਕ ਪਾਸੇ ਚਾਲੀ ਕੁ ਹੋਣ ਤੇ ਇੱਕ ਪਾਸੇ ਸਮੁੱਚਾ ਭਾਰਤ ਵਰਸ਼ ਦੀ ਸਾਰੀ ਦੀ ਸਾਰੀ ਸੈਨਾ। ਹੋ ਸਕਦਾ ਹੈ ਭਾਰਤ ਤੋਂ ਬਾਹਰ ਦੇ ਲੋਕ ਵੀ ਹੋਣ ਜਿਹੜੇ ਔਰੰਗਜ਼ੇਬ ਨੇ ਬੁਲਾਏ ਹੋਣ।
ਜਿਨ੍ਹਾਂ ਦੇ ਮਨ ਵਿੱਚ ਲਾਲਸਾ ਹੋਵੇ ਵੀ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਫੜ ਕੇ ਇਨਾਮ ਜਿੱਤਣਾ, ਉਹ ਕਹਿੰਦੇ ਨੇ ਹੁਣੇ ਥੋੜ੍ਹੇ ਸਮੇਂ ਦੇ ਵਿੱਚ ਹੀ। ਸੁਨੀ ਭੀਮ ਚੰਦ ਗਇਓ ਪਾਸ ਖਵਾਜੇ, ਕਹਾਂ ਦੇਰ ਧਾਰੀ ਕਰੋ ਕਿਉ ਨਾ ਕਾਜੇ। ਭੀਮ ਚੰਦ ਜਾਂਦਾ ਸੁਣ ਕੇ ਖਵਾਜਾ ਮਰਦੂਦ ਦੇ ਕੋਲ ਵੀ ਕਿਉਂ ਦੇਰ ਕਰਦੇ ਹੋ? ਉਹ ਤੇ ਕਹਿੰਦੇ ਨੇ ਚਾਲੀਆਂ ਤੋਂ ਵੱਧ ਗਿਣਤੀ ਨਹੀਂ, ਵੱਧ ਤੋਂ ਵੱਧ ਪੰਜਾਹ, ਪੰਜਾਹ ਤੋਂ ਥੱਲੇ, ਚਾਲੀਆਂ ਤੋਂ ਉੱਤੇ, ਫਿਰ ਸਾਰੇ ਵਿੱਚੋਂ ਫੱਟੜ ਵੀ ਨੇ ਕੁਝ, ਸਹੀ ਸਲਾਮਤ ਉੱਥੇ ਕੋਈ ਵੀ ਨਹੀਂ। ਕੀ ਕਰ ਰਹੀ ਸਾਡੀ ਸੈਨਾ? ਏਡਾ ਵੱਡਾ ਨੁਕਸਾਨ ਕਿਉਂ ਕਰਾ ਰਹੇ ਹੋ ਤੁਸੀਂ? ਕਹਿੰਦੇ ਥੋੜ੍ਹੇ ਸਾਰੇ ਇੱਕਦਮ ਹੱਲਾ ਬੋਲੋ, ਇੱਕਦਮ ਚਾਰ ਚਫੇਰਿਓਂ ਗੋਲੀਆਂ ਦੀ ਵਾਛੜ ਕਰ ਦਿਓ, ਫਿਰ ਕਿੱਥੇ ਕੁ ਟਿਕਣਗੇ, ਕਿੰਨਾ ਕੁ ਟਿਕਣਗੇ? ਕਹਿਣ ਲੱਗੇ ਉਹ ਜਾਟ ਤੇ ਕਹਿੰਦਾ ਵੀ ਇੱਕ ਇੱਕ ਮੁੱਠੀ ਧੂੜ ਦੀ ਪਾ ਦਿਓ ਤਾਂ ਦੱਬੇ ਜਾਣਗੇ, ਪਰ ਤੂੰ ਸਾਹਮਣੇ ਬਹਿ ਕੇ ਖਵਾਜਾ ਮਰਦੂਦ ਆਪਣੀ ਸੈਨਾ ਦਾ ਨੁਕਸਾਨ ਕਰਾ ਰਿਹਾ। ਇਹਨਾਂ ਦੇ ਇੱਕ ਛਿੰਨ ਦੇ ਵਿੱਚ ਬਹੁਤ ਸਾਰੇ ਸਾਡੇ ਸੈਨਿਕ ਮਾਰ ਦਿੱਤੇ ਨੇ ਸਿਪਾਹੀ। ਆਪਸ ਵਿੱਚ ਮਸ਼ਵਰਾ ਕਰਕੇ ਫਿਰ ਅੱਗੇ ਜੰਗ ਕਿਵੇਂ ਕਰਦੇ ਨੇ, ਇਹਨਾਂ ਦੀ ਕੀ ਵਿਉਂਤਬੰਦੀ ਸੀ, ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ। ਅੱਜ ਇੰਨਾ ਹੀ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ। ਸਦਾ ਸੁਖ ਸਲਾਹ ਤੇਰੀ ਨਾਮ ਮਨ ਵਸਾਵੈ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਹਰ ਸ਼ਾਂਤ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ। ਪੈਂਦੋ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਕਹੈ ਨਾਨਕ ਤਾਂ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ ਸਗਲ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿ ਬਲਵੰਤ ਨਾਨਕ ਗੁਰ ਚਰਨ ਲਾਗੇ ਵਾਜੇ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ। ਚੰਗਿਆਈਆਂ ਬੁਰਿਆਈਆਂ ਵਾਚੈ ਕਰਮੀ ਆਪੋ ਆਪਣੀ ਕੇ ਨੇੜੇ ਕੇ। ਜਿਨੀ ਨਾਮ ਧਿਆਇਆ ਗਏ ਮਸ਼ਕਤ, ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ ਗਏ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।